ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਇਹ ਦੇਖ ਲਓ ਤੁਸੀਂ ਜੀ, ਇੰਗਲੈਂਡ ਦਾ ਸ਼ਹਿਰ ਹੈਗਾ ਜੀ ਬਰਮਿੰਘਮ। ਲੰਡਨ ਤੋਂ ਬਾਅਦ ਦੂਸਰੇ ਨੰਬਰ 'ਤੇ ਸ਼ਹਿਰ ਹੈਗਾ, ਵੱਡਾ ਸ਼ਹਿਰ ਜਿਹਨੂੰ ਆਪਾਂ ਕਹਿ ਸਕਦੇ ਹਾਂ ਯੂਕੇ ਵਿੱਚ। ਇੱਥੇ ਆਪਣੇ ਦੇਸੀ ਬੰਦੇ ਬਹੁਤ ਰਹਿੰਦੇ ਜੇ। ਅਸੀਂ ਫਿਨਲੈਂਡ ਤੋਂ ਆਏ ਸੀ ਅਤੇ ਫਿਨਲੈਂਡ ਦੇ ਵਿੱਚ ਆਪਣੇ ਦੇਸੀ ਆਦਮੀ ਘੱਟ ਹੀ ਨਜ਼ਰ ਆਉਂਦੇ ਵੇ। ਉੱਥੇ ਜ਼ਿਆਦਾ ਸਿਟੀ ਸੈਂਟਰ ਚਲੇ ਜਾਓ, ਕਿਸੇ ਵੀ ਥਾਂ ਚਲੇ ਜਾਓ ਅਤੇ ਗੋਰੇ ਨਜ਼ਰ ਆਉਂਦੇ ਵੇ। ਅਤੇ ਜਦੋਂ ਵਾਪਸੀ ਇੱਥੇ ਇੰਗਲੈਂਡ ਆਏ ਹਾਂ ਅਤੇ ਇੰਗਲੈਂਡ ਦੇਖਿਆ, ਸਭ ਤਕਰੀਬਨ ਦੇਸੀ ਤੁਰੇ ਫਿਰਦੇ ਜੀ ਬਾਜ਼ਾਰਾਂ ਦੇ ਵਿੱਚ, ਯਾਨੀ ਕਿ ਗੋਰੇ ਐਂ ਲੱਗਦਾ ਜਿਵੇਂ ਕਿਤੇ ਘੁੰਮਣ ਫਿਰਨ ਆਏ ਟੂਰਿਸਟ ਗਏ ਵੇ, ਅਤੇ ਮੁਲਕ ਲੱਗਦਾ ਜਿਵੇਂ ਦੇਸੀਆਂ ਦਾ ਹੈਗਾ। ਇੰਗਲੈਂਡ 'ਚ ਬਹੁਤ ਜ਼ਿਆਦਾ ਦੇਸੀ ਹੈਗੇ ਵੇ। ਲੰਡਨ ਚਲੇ ਜਾਓ, ਬਰਮਿੰਘਮ ਚਲੇ ਜਾਓ, ਲੈਸਟਰ ਚਲੇ ਜਾਓ, ਕੋਵੈਂਟਰੀ ਚਲੇ ਜਾਓ, ਵੁਲਵਰਹੈਂਪਟਨ ਚਲੇ ਜਾਓ, ਸਭ ਦੇਸੀ ਦੇਸੀ ਨਜ਼ਰ ਆਉਂਦੇ ਜੀ। Thank you very much.